예, 오늘 이 자리에 함께해 주신 우리 사랑하는 또 천국 시온의 가족들, 예, 복 많이 받으시길 바랍니다.
ਅੱਜ ਇੱਥੇ ਇਕੱਠੇ ਹੋਏ ਸਾਡੇ ਪਿਆਰੇ ਸੀਯੋਨ ਪਰਿਵਾਰ ਦੇ ਮੈਂਬਰੋ, ਤੁਸੀਂ ਬਹੁਤ ਸਾਰੀਆਂ ਆਸ਼ੀਸ਼ਾਂ ਪ੍ਰਾਪਤ ਕਰੋ।
하늘 어버이날 기념 행사를 또 허락해 주신 엘로힘 하나님께 무한한 감사와 또 영광을 돌립니다.
ਸਵਰਗੀ ਮਾਤਾ ਪਿਤਾ ਦਿਵਸ ਮਨਾਉਣ ਦੀ ਇਜਾਜ਼ਤ ਦੇਣ ਲਈ ਮੈਂ ਐਲੋਹੀਮ ਪਰਮੇਸ਼ਵਰ ਨੂੰ ਧੰਨਵਾਦ ਅਤੇ ਮਹਿਮਾ ਦਿੰਦਾ ਹਾਂ।
오늘 하늘 아버지께서 하늘 어머니가 누구신지 우리에게 또 알려주시고 또 진리를 우리에게 또 깨우쳐 주신 그런 귀한 날입니다.
ਅੱਜ ਇੱਕ ਕੀਮਤੀ ਦਿਨ ਹੈ ਜਦੋਂ ਸਵਰਗੀ ਪਿਤਾ ਨੇ ਸਾਡੇ ਤੇ ਸਵਰਗੀ ਮਾਤਾ ਅਤੇ ਸੱਚਾਈ ਨੂੰ ਪ੍ਰਗਟ ਕੀਤਾ।
세상 모든 사람들은 하늘에서 잃어버렸던 하늘 아버지, 하늘 어머니를 만나는 이와 같은 기쁨을 다 알지 못한 채 살아가고 있지만 우리 시온의 모든 가족들은 하늘 아버지를 영접하고 하늘 어머니를 또 영접해서 우리가 온전한 천국 가족이라는 이 사실을 다시 한번 확인하는 이날이 바로 오늘 이 순간이라고 볼 수 있겠습니다.
ਹਾਲਾਂਕਿ ਦੁਨੀਆ ਵਿੱਚ ਹਰ ਕੋਈ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਨੂੰ ਮਿਲਣ ਦੀ ਖੁਸ਼ੀ ਨੂੰ ਨਹੀਂ ਜਾਣਦਾ, ਜਿਨ੍ਹਾਂ ਨੂੰ ਉਹਨਾਂ ਨੇ ਸਵਰਗ ਵਿੱਚ ਗੁਆ ਦਿੱਤਾ ਸੀ। ਸਾਡੇ ਸੀਯੋਨ ਪਰਿਵਾਰ ਦੇ ਮੈਂਬਰ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਨੂੰ ਮਿਲੇ ਹਨ ਅਤੇ ਸਵਰਗੀ ਪਰਿਵਾਰ ਦਾ ਹਿੱਸਾ ਬਣ ਗਏ ਹਨ। ਅੱਜ ਅਸੀਂ ਇਸ ਸੱਚਾਈ ਦੀ ਪੁਸ਼ਟੀ ਕਰ ਸਕਦੇ ਹਾਂ।
예, 그동안 우리는 하늘 아버지가 누구신지, 하늘 어머니가 누구신지, 하늘의 모든 기억을 잊은 채 그냥 이 땅의 삶만 중심으로 해서 살아왔습니다만, 이 아버지께서 이 땅에 오셔서 하늘나라가 우리의 진정한 영의 고향임을 또 알려주시고 우리에게는 하늘아버지, 하늘어머니와 우리 하늘 영의 가족들이 있었다는 사실을 우리 자녀들에게 알려주신 위대한 날이 바로 오늘 이 순간이라고 볼 수 있겠습니다.
ਇਸ ਤੋਂ ਪਹਿਲਾਂ ਅਸੀਂ ਨਹੀਂ ਜਾਣਦੇ ਸੀ ਕਿ ਸਾਡੇ ਸਵਰਗੀ ਪਿਤਾ ਅਤੇ ਮਾਤਾ ਕੌਣ ਹਨ। ਸਵਰਗ ਦੀਆਂ ਸਾਰੀਆਂ ਯਾਦਾਂ ਨੂੰ ਭੁੱਲ ਕੇ ਅਸੀਂ ਸਿਰਫ ਸੰਸਾਰਿਕ ਚੀਜ਼ਾਂ ਤੇ ਧਿਆਨ ਕੇਂਦਰਿਤ ਕੀਤਾ। ਹਾਲਾਂਕਿ ਪਿਤਾ ਸਾਨੂੰ ਇਹ ਦੱਸਣ ਲਈ ਇਸ ਧਰਤੀ ਤੇ ਆਏ ਕਿ ਸਵਰਗ ਸਾਡਾ ਆਤਮਿਕ ਘਰ ਹੈ ਅਤੇ ਸਾਡੇ ਕੋਲ ਸਵਰਗੀ ਪਿਤਾ, ਸਵਰਗੀ ਮਾਤਾ ਅਤੇ ਆਤਮਿਕ ਪਰਿਵਾਰ ਹੈ। ਅੱਜ ਉਹ ਦਿਨ ਹੈ ਜਦੋਂ ਉਹਨਾਂ ਨੇ ਆਪਣੀਆਂ ਸੰਤਾਨਾਂ ਨੂੰ ਇਹ ਸੱਚਾਈ ਸਿਖਾਈ।
그래서 오늘 우리에게 천국 가족에 대한 그 깨달음과 이 천국 가족은 항상 사랑의 공동체니까 사랑으로 연합하고 화합하라는 가장 중요한 계명을 주셨습니다.
ਅੱਜ ਉਹਨਾਂ ਨੇ ਸਾਨੂੰ ਸਵਰਗੀ ਪਰਿਵਾਰ ਦਾ ਅਹਿਸਾਸ ਅਤੇ ਸਭ ਤੋਂ ਮਹੱਤਵਪੂਰਨ ਹੁਕਮ ਦਿੱਤਾ। ਪਿਆਰ ਵਿੱਚ ਇਕਜੁੱਟ ਹੋ ਜਾਓ, ਕਿਉਂਕਿ ਸਵਰਗੀ ਪਰਿਵਾਰ ਪਿਆਰ ਦਾ ਭਾਈਚਾਰਾ ਹੈ।
예, 다 같이 한번 요한복음 십삼 장 열어보도록 합시다.
ਆਓ ਅਸੀਂ ਯੂਹੰਨਾ ਅਧਿਆਇ ਤੇਰਾਂ ਉੱਤੇ ਜਾਈਏ।
십삼 장 삼십사 절의 말씀 보시면 새 계명을 너희에게 주노니 서로 사랑하라.
ਆਓ ਅਸੀਂ ਅਧਿਆਇ ਤੇਰਾਂ ਵਚਨ ਚੌਂਤੀ ਦੇਖੀਏ। ਮੈਂ ਤੁਹਾਨੂੰ ਨਵਾਂ ਹੁਕਮ ਦਿੰਦਾ ਹਾਂ ਕਿ ਇੱਕ ਦੂਏ ਨੂੰ ਪਿਆਰ ਕਰੋ, ਅਰਥਾਤ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਤਿਵੇਂ ਤੁਸੀਂ ਇੱਕ ਦੂਏ ਨੂੰ ਪਿਆਰ ਕਰੋ।
내가 너희를 사랑한 것 같이 너희도 서로 사랑하라. 너희가 서로 사랑하면 이로써 모든 사람이 너희가 내 제자인 줄 알리라 하고 였습니다.
ਜੇ ਤੁਸੀਂ ਆਪੋ ਵਿੱਚ ਪ੍ਰੇਮ ਰੱਖੋ ਤਾਂ ਇਸੇ ਤੋਂ ਸਭ ਜਾਣਨਗੇ ਭਈ ਤੁਸੀਂ ਮੇਰੇ ਚੇਲੇ ਹੋ।
하나님께서는 새 계명, 즉 새 언약을 우리에게 주시면서 새 언약의 가장 중심되는 그 정신이 바로 서로 사랑하라는 이와 같은 가르침이 되겠습니다.
ਪਰਮੇਸ਼ਵਰ ਨੇ ਸਾਨੂੰ ਇੱਕ ਨਵਾਂ ਹੁਕਮ ਦਿੱਤਾ ਹੈ, ਜੋ ਕਿ ਨਵਾਂ ਨੇਮ ਹੈ। ਨਵੇਂ ਨੇਮ ਦੀ ਮੁੱਖ ਸਿੱਖਿਆ ਇੱਕ ਦੂਜੇ ਨੂੰ ਪਿਆਰ ਕਰੋ ਹੈ।
우리가 아무리 친구들 간의 우정도 좋고 또 동료 간의 우애가 좋다고 할지라도
ਭਾਵੇਂ ਦੋਸਤੀ ਅਤੇ ਭਾਈਚਾਰਾ ਕਿੰਨਾ ਵੀ ਚੰਗੀ ਕਿਉਂ ਨਾ ਹੋਵੇ, ਕੀ ਸਾਡਾ ਘਰ ਉਹ ਜਗ੍ਹਾ ਨਹੀਂ ਹੈ ਜਿੱਥੇ ਪਿਆਰ ਦੀ ਸਭ ਤੋਂ ਵੱਧ ਲੋੜ ਹੈ?
가장 사랑이 필요한 곳이 가정 아니겠습니까? 예, 가정의 그 사랑이 조건 없는 사랑입니다.
ਇੱਕ ਪਰਿਵਾਰ ਦਾ ਪਿਆਰ ਬਿਨਾਂ ਸ਼ਰਤ ਦਾ ਹੁੰਦਾ ਹੈ।
아버지 어머니의 그 사랑이 자녀들에게 조건 없이 주어지는 것처럼 우리 자녀들 또한 형제 자매들을 아끼고 사랑하기를 이와 같이 행하라고 하나님께서 새 계명으로 가르침을 우리에게 또 주셨습니다.
ਜਿਵੇਂ ਇੱਕ ਪਿਤਾ ਅਤੇ ਮਾਤਾ ਆਪਣੀ ਸੰਤਾਨ ਨੂੰ ਬਿਨਾਂ ਸ਼ਰਤ ਪਿਆਰ ਕਰਦੇ ਹਨ, ਉਸੇ ਤਰ੍ਹਾਂ ਸੰਤਾਨ ਨੂੰ ਆਪਣੇ ਭਰਾਵਾਂ ਅਤੇ ਭੈਣਾਂ ਨੂੰ ਬਿਨਾਂ ਸ਼ਰਤ ਪਿਆਰ ਕਰਨਾ ਚਾਹੀਦਾ ਹੈ। ਇਹ ਨਵਾਂ ਹੁਕਮ ਹੈ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ ਹੈ।
예, 그래서 여기에 지금 표현되어 있는 서로 사랑하라는 이 계명은 해도 되고 하지 않아도 되는 사랑이 아니라 반드시 이건 해야만 되는 사랑이라고 했습니다.
ਇਸ ਲਈ ਹੁਕਮ ਇੱਕ ਦੂਜੇ ਨੂੰ ਪਿਆਰ ਕਰੋ ਇੱਕ ਸੁਝਾਅ ਨਹੀਂ ਹੈ ਜਿਸ ਨੂੰ ਅਸੀਂ ਅਣਡਿੱਠਾ ਕਰ ਸਕਦੇ ਹਾਂ, ਪਰ ਇੱਕ ਹੁਕਮ ਹੈ ਜਿਸ ਦਾ ਸਾਨੂੰ ਪਾਲਣ ਕਰਨਾ ਚਾਹੀਦਾ ਹੈ।
예, 아버지 어머니께서 우리 자녀들을 아끼시고 사랑한 것 같이 우리도 아버지 어머니의 그 사랑을 배운 그대로 형제 자매들에게 또 세상을 향해서 나누라고 알려주신 이날이 또한 하늘 어버이날이라고 볼 수 있습니다.
ਜਿਵੇਂ ਪਿਤਾ ਅਤੇ ਮਾਤਾ ਜੀ ਨੇ ਸਾਨੂੰ ਪਿਆਰ ਕੀਤਾ ਹੈ, ਉਸੇ ਤਰ੍ਹਾਂ ਸਾਨੂੰ ਆਪਣੇ ਭਰਾਵਾਂ ਅਤੇ ਭੈਣਾਂ ਅਤੇ ਦੁਨੀਆ ਨਾਲ ਉਹ ਪਿਆਰ ਵੰਡਣਾ ਚਾਹੀਦਾ ਹੈ। ਸਵਰਗੀ ਮਾਤਾ ਪਿਤਾ ਦਿਵਸ ਤੇ ਪਰਮੇਸ਼ਵਰ ਨੇ ਇਹ ਸਿਖਾਇਆ ਹੈ। ਨਵੇਂ ਹੁਕਮ ਨੂੰ ਪੂਰਾ ਕਰਨ ਲਈ ਸਾਡੇ ਪਿਆਰੇ ਸਵਰਗੀ ਪਰਿਵਾਰ ਨੂੰ ਉਸ ਵਿਸ਼ਵਾਸ ਨੂੰ ਬਣਾਈ ਰੱਖਣਾ ਚਾਹੀਦਾ ਹੈ ਜੋ ਸਾਨੂੰ ਇੱਕ ਦੂਜੇ ਨੂੰ ਪਿਆਰ ਕਰਨ ਦੇ ਯੋਗ ਬਣਾਉਂਦਾ ਹੈ।
사랑하는 우리 천국 가족들은 새 계명을 온전히 완성하려면 그리스도의 그 가르침과 같이 서로 사랑할 줄 아는 이와 같은 믿음들을 다 간직하셔야 되겠죠. 예, 고린도전서 우리 십삼 장 열어보도록 합시다.
ਆਓ ਅਸੀਂ ਇੱਕ ਕੁਰਿੰਥੀਆਂ ਅਧਿਆਇ ਤੇਰਾਂ ਦੇਖੀਏ।
자, 하나님께서 바라시는 사랑의 어떤 실천 그 강령에 대해서 십삼 장 일 절의 말씀 함께 보겠습니다.
ਆਓ ਅਸੀਂ ਸਾਰੇ ਮਿਲ ਕੇ ਪਿਆਰ ਦੇ ਅਭਿਆਸ ਬਾਰੇ ਅਧਿਆਇ ਤੇਰਾਂ ਵਚਨ ਇੱਕ ਤੇ ਨਜ਼ਰ ਪਾਈਏ। ਇੱਕ ਕੁਰਿੰਥੀਆਂ ਅਧਿਆਇ ਤੇਰਾਂ ਵਚਨ ਇੱਕ।
고린도전서 십삼 장 일 절입니다.
ਭਾਵੇਂ ਮੈਂ ਮਨੁੱਖਾਂ ਅਤੇ ਸੁਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ, ਪਰ ਜੇ ਮੇਰੇ ਵਿੱਚ ਪ੍ਰੇਮ ਨਾ ਹੋਵੇ ਤਾਂ ਠਣ-ਠਣ ਕਰਨ ਵਾਲਾ ਪਿੱਤਲ ਅਥਵਾ ਛਣ-ਛਣ ਕਰਨ ਵਾਲੇ ਛੈਣੇ ਬਣਿਆ ਹਾਂ।
사람의 방언과 천사의 말을 할지라도 사랑이 없으면 소리나는 구리와 울리는 괭가리가 되고 내가 예언하는 능이 있어 모든 비밀과 모든 지식을 알고 또 산을 옮길 만한 모든 믿음이 있을지라도 사랑이 없으면 내가 아무것도 아니요.
ਅਤੇ ਭਾਵੇਂ ਮੈਨੂੰ ਅਗੰਮ ਵਾਕ ਬੋਲਣਾ ਆਵੇ ਅਤੇ ਮੈਂ ਸਾਰਾ ਭੇਤ ਅਤੇ ਸਾਰਾ ਗਿਆਨ ਜਾਣਾਂ ਅਤੇ ਭਾਵੇਂ ਮੈਂ ਪੂਰੀ ਨਿਹਚਾ ਰੱਖਾਂ ਅਜਿਹੀ ਭਈ ਪਹਾੜਾਂ ਨੂੰ ਹਟਾ ਦਿਆਂ, ਪਰ ਪ੍ਰੇਮ ਨਾ ਰੱਖਾਂ, ਮੈਂ ਕੁਝ ਵੀ ਨਹੀਂ।
내가 내게 있는 모든 것으로 구제하고 또 내 몸을 불사르게 내어줄지라도 사랑이 없으면 내게 아무 유익이 없느니라.
ਅਤੇ ਭਾਵੇਂ ਮੈਂ ਆਪਣਾ ਸਾਰਾ ਮਾਲ ਖੁਆਉਣ ਲਈ ਪੁੰਨ ਕਰ ਦਿਆਂ ਅਤੇ ਭਾਵੇਂ ਮੈਂ ਆਪਣਾ ਸਰੀਰ ਸੜਨ ਲਈ ਦੇ ਦਿਆਂ, ਪਰ ਪ੍ਰੇਮ ਨਾ ਰੱਖਾਂ, ਤਾਂ ਕੁਝ ਲਾਭ ਨਹੀਂ।
사랑은 오래 참고 사랑은 온유하며 투기하는 자가 되지 아니하며 사랑은 자랑하지 아니하며 교만하지 아니하며 무례히 행치 아니하며 자기의 유익을 구치 아니하며 성내지 아니하며 악한 것을 생각지 아니하며 불의를 기뻐하지 아니하며 진리와 함께 기뻐하고 모든 것을 참으며 모든 것을 믿으며 모든 것을 바라며 모든 것을 견디나니라.
ਪ੍ਰੇਮ ਧੀਰਜਵਾਨ ਅਤੇ ਕਿਰਪਾਲੂ ਹੈ। ਪ੍ਰੇਮ ਖੁਣਸ ਨਹੀਂ ਕਰਦਾ। ਪ੍ਰੇਮ ਫੁੱਲਦਾ ਨਹੀਂ। ਪ੍ਰੇਮ ਫੂਨ ਫੂਨ ਨਹੀਂ ਕਰਦਾ। ਕੁਚੱਜਿਆ ਨਹੀਂ ਕਰਦਾ। ਆਪ ਸੁਆਰਥੀ ਨਹੀਂ। ਚਿੜ੍ਹਦਾ ਨਹੀਂ, ਬੁਰਾ ਨਹੀਂ ਮੰਨਦਾ। ਉਹ ਕੁਧਰਮ ਤੋਂ ਆਨੰਦ ਨਹੀਂ ਹੁੰਦਾ, ਸਗੋਂ ਸੱਚਾਈ ਨਾਲ ਆਨੰਦ ਹੁੰਦਾ ਹੈ। ਸਭ ਕੁਝ ਝੱਲ ਲੈਂਦਾ, ਸਭਨਾਂ ਗੱਲਾਂ ਦੀ ਪ੍ਰਤੀਤ ਕਰਦਾ, ਸਭਨਾਂ ਗੱਲਾਂ ਦੀ ਆਸ ਰੱਖਦਾ, ਸਭ ਕੁਝ ਸਹਿ ਲੈਂਦਾ।
사랑은 언제든지 떨어지지 아니하나 예언도 피하고 방언도 그치고 지식도 피하리라.
ਪ੍ਰੇਮ ਕਦੇ ਟਲਦਾ ਨਹੀਂ, ਪਰ ਭਾਵੇਂ ਅਗੰਮ ਵਾਕ ਹੋਣ ਉਹ ਮੁੱਕ ਜਾਣਗੇ, ਭਾਵੇਂ ਬੋਲੀਆਂ ਹੋਣ ਉਹ ਜਾਂਦੀਆਂ ਰਹਿਣਗੀਆਂ, ਭਾਵੇਂ ਇਲਮ ਹੋਵੇ ਉਹ ਮੁੱਕ ਜਾਵੇਗਾ।
우리가 부분적으로 알고 부분적으로 예언하니 온전한 것이 올 때에는 부분적으로 하는 것이 메아리라.
ਅਸੀਂ ਤਾਂ ਕੁਝ-ਕੁਝ ਜਾਣਦੇ ਹਾਂ ਅਤੇ ਕੁਝ-ਕੁਝ ਅਗੰਮ ਵਾਕ ਬੋਲਦੇ ਹਾਂ।
내가 어렸을 때 말하는 것이 어린아이와 같고 깨닫는 것이 어린아이와 같고 생각하는 것이 어린아이와 같다가 장성한 사람이 되어서는 어린아이의 일을 버렸노라.
ਪਰ ਜਦ ਸੰਪੂਰਨ ਆਵੇ ਤਦ ਅਧੂਰਾ ਮੁੱਕ ਜਾਵੇਗਾ। ਜਦ ਮੈਂ ਨਿਆਣਾ ਸਾਂ ਤਦ ਨਿਆਣੇ ਵਾਂਗੂ ਬੋਲਦਾ, ਨਿਆਣੇ ਵਾਂਗੂ ਸਮਝਦਾ ਅਤੇ ਨਿਆਣੇ ਵਾਂਗੂ ਜਾਚਦਾ ਸਾਂ। ਹੁਣ ਮੈਂ ਸਿਆਣਾ ਜੋ ਹੋਇਆ ਤਾਂ ਮੈਂ ਨਿਆਣਪੁਣੇ ਦੀਆਂ ਗੱਲਾਂ ਛੱਡ ਦਿੱਤੀਆਂ ਹਨ।
우리가 이제는 거울로 보는 것 같이 희미하나 그때는 얼굴과 얼굴을 대하여 볼 것이요 이제는 내가 부분적으로 아나 그때는 주께서 나를 아신 것 같이 내가 온전히 알리라.
ਇਸ ਵੇਲੇ ਤਾਂ ਅਸੀਂ ਸ਼ੀਸ਼ੇ ਵਿੱਚ ਧੁੰਦਲਾ ਜਿਹਾ ਵੇਖਦੇ ਹਾਂ, ਪਰ ਉਸ ਵੇਲੇ ਰੂਬਰੂ ਵੇਖਾਂਗੇ। ਇਸ ਵੇਲੇ ਮੈਂ ਕੁਝ-ਕੁਝ ਜਾਣਦਾ ਹਾਂ, ਪਰ ਉਸ ਵੇਲੇ ਉਹੋ ਜਿਹਾ ਜਾਣਾਂਗਾ ਜਿਹੋ ਜਿਹਾ ਮੈਂ ਵੀ ਜਾਣਿਆ ਗਿਆ ਹਾਂ। ਹੁਣ ਤਾਂ ਨਿਹਚਾ, ਆਸ਼ਾ, ਪ੍ਰੇਮ, ਇਹ ਤਿੰਨੇ ਰਹਿੰਦੇ ਹਨ, ਪਰ ਇਹਨਾਂ ਵਿੱਚੋਂ ਉੱਤਮ ਪ੍ਰੇਮ ਹੀ ਹੈ।
그런즉 믿음, 소망, 사랑 이 세 가지는 항상 있을 것인데 그 중에 제일은 사랑이라 하였습니다. 예, 그래서 아버지 어머니께 효도하기를 원하는 사람이라면 하나님께 효도하는 가장 확실한 방법은 하나님의 말씀을 순종하는 길입니다.
ਇਸ ਲਈ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਪ੍ਰਤੀ ਨਿਸ਼ਠਾਵਾਨ ਹੋਣ ਦਾ ਸਭ ਤੋਂ ਨਿਸ਼ਚਿਤ ਤਰੀਕਾ ਹੈ ਪਰਮੇਸ਼ਵਰ ਦੇ ਵਚਨ ਦਾ ਪਾਲਣ ਕਰਨਾ।
하나님께서 우리에게 들려주신 말씀이 내가 너희를 사랑한 것 같이 너희도 서로 사랑하라는 이와 같은 교훈을 주셨습니다.
ਉਹਨਾਂ ਨੇ ਕੀ ਕਿਹਾ? ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਤਿਵੇਂ ਤੁਸੀਂ ਇੱਕ ਦੂਏ ਨੂੰ ਪਿਆਰ ਕਰੋ। ਇਹ ਉਹਨਾਂ ਦਾ ਸਬਕ ਹੈ। ਇੱਕ ਕੁਰਿੰਥੀਆਂ ਅਧਿਆਇ ਤੇਰਾਂ ਰਾਹੀਂ
그리고 사랑에 대한 여러 가지 그 실천적 그 항목들을 고린도전서 십삼 장을 통해서 이와 같이 낱낱이 설명하시면서 이 모든 일을 행하는 자가 하나님을 가장 닮는 사람임을 우리에게 일깨워 주셨습니다.
ਪਰਮੇਸ਼ਵਰ ਨੇ ਪਿਆਰ ਦੇ ਵੱਖੋ ਵੱਖਰੇ ਸੁਭਾਵਿਕ ਪਹਿਲੂਆਂ ਨੂੰ ਸਮਝਾਇਆ ਅਤੇ ਸਾਨੂੰ ਯਾਦ ਦਿਵਾਇਆ ਕਿ ਜਿਹੜੇ ਲੋਕ ਇਹਨਾਂ ਵਚਨਾਂ ਦਾ ਪਾਲਣ ਕਰਦੇ ਹਨ, ਉਹ ਪਰਮੇਸ਼ਵਰ ਵਰਗੇ ਹੋਣਗੇ।
우리 요한일서 사 장 넘어가 보겠습니다.
ਆਓ ਅਸੀਂ ਇੱਕ ਯੂਹੰਨਾ ਅਧਿਆਇ ਚਾਰ ਉੱਤੇ ਜਾਈਏ। ਆਓ ਅਸੀਂ ਇੱਕ ਯੂਹੰਨਾ ਅਧਿਆਇ ਚਾਰ ਵਚਨ ਚਾਰ ਵੇਖੀਏ।
요한일서 사 장 사 절의 말씀 함께 보겠습니다.
ਹੇ ਬੱਚਿਓ, ਤੁਸੀਂ ਤਾਂ ਪਰਮੇਸ਼ੁਰ ਤੋਂ ਹੋ ਅਤੇ ਉਹਨਾਂ ਨੂੰ ਜਿੱਤ ਲਿਆ ਹੈ, ਕਿਉਂਕਿ ਜਿਹੜਾ ਤੁਹਾਡੇ ਵਿੱਚ ਹੈ ਸੋ ਉਸ ਨਾਲੋਂ ਵੱਡਾ ਹੈ ਜਿਹੜਾ ਸੰਸਾਰ ਵਿੱਚ ਹੈ।
자녀들아, 너희는 하나님께 속하였고 또 저희를 이겼나니 이는 너희 안에 계신 이가 세상에 있는 이보다 크심이라.
ਉਹ ਸੰਸਾਰ ਤੋਂ ਹਨ, ਇਸ ਕਰਕੇ ਸੰਸਾਰ ਤੋਂ ਬੋਲਦੇ ਹਨ ਅਤੇ ਸੰਸਾਰ ਉਹਨਾਂ ਦੀ ਸੁਣਦਾ ਹੈ।
너희는 세상에 속한 고로 세상에 속한 말을 하고 세상이 저희 말을 듣느니라. 우리는 하나님께 속하였으니 하나님을 아는 자는 우리의 말을 듣고 하나님께 속하지 아니하는 자는 우리의 말을 듣지 아니하나니 진리의 영과 미혹의 영을 이로써 아느니라.
ਅਸੀਂ ਪਰਮੇਸ਼ੁਰ ਤੋਂ ਹਾਂ। ਜਿਹੜਾ ਪਰਮੇਸ਼ੁਰ ਨੂੰ ਜਾਣਦਾ ਹੈ ਉਹ ਸਾਡੀ ਸੁਣਦਾ ਹੈ। ਜੋ ਕੋਈ ਪਰਮੇਸ਼ੁਰ ਤੋਂ ਨਹੀਂ, ਉਹ ਸਾਡੀ ਨਹੀਂ ਸੁਣਦਾ। ਇਸ ਤੋਂ ਅਸੀਂ ਸੱਚਾਈ ਦੇ ਆਤਮਾ ਅਤੇ ਬਦਰਾਹੀ ਦੇ ਆਤਮਾ ਨੂੰ ਜਾਣ ਲੈਂਦੇ ਹਾਂ।
사랑하는 자들아, 우리가 서로 사랑하자.
ਹੇ ਪਿਆਰਿਓ, ਆਓ ਅਸੀਂ ਇੱਕ ਦੂਏ ਨਾਲ ਪ੍ਰੇਮ ਰੱਖੀਏ, ਕਿਉਂ ਜੋ ਪ੍ਰੇਮ ਪਰਮੇਸ਼ੁਰ ਤੋਂ ਹੈ।
사랑은 하나님께 속한 것이니 사랑은 하나님께 속한 것이라 했습니다.
ਬਾਈਬਲ ਕਹਿੰਦੀ ਹੈ ਕਿ ਪਿਆਰ ਪਰਮੇਸ਼ਵਰ ਵੱਲੋਂ ਆਉਂਦਾ ਹੈ।
사랑하는 자마다 하나님께로서 나서 하나님을 알고 사랑하지 아니하는 자는 하나님을 알지 못하나니 이는 하나님은 사랑이심이라 했습니다.
ਅਤੇ ਹਰੇਕ ਜਿਹੜਾ ਪ੍ਰੇਮ ਕਰਦਾ ਹੈ ਉਹ ਪਰਮੇਸ਼ੁਰ ਤੋਂ ਜੰਮਿਆ ਹੋਇਆ ਹੈ ਅਤੇ ਪਰਮੇਸ਼ੁਰ ਨੂੰ ਜਾਣਦਾ ਹੈ। ਜਿਹੜਾ ਪ੍ਰੇਮ ਨਹੀਂ ਕਰਦਾ ਉਹ ਪਰਮੇਸ਼ੁਰ ਨੂੰ ਨਹੀਂ ਜਾਣਦਾ, ਕਿਉਂ ਜੋ ਪਰਮੇਸ਼ੁਰ ਪ੍ਰੇਮ ਹੈ।
예, 하나님께서 사랑이시기 때문에 이 세상은 때로는 자기밖에 알지 못하고 이기적이고 또 자기 욕심 안에서 생활하는 이와 같은 사람들이 대다수라 할지라도 우리 하늘 자녀들의 삶은 이러한 삶을 살아달라는 것이 바로 아버지의 부탁이시고 어머니의 바람 아니시겠습니까?
ਪਰਮੇਸ਼ਵਰ ਪਿਆਰ ਹੈ, ਪਰ ਦੁਨੀਆ ਦੇ ਲੋਕ ਸਿਰਫ ਆਪਣੇ ਬਾਰੇ ਸੋਚਦੇ ਹਨ। ਭਾਵੇਂ ਬਹੁਤੇ ਲੋਕ ਆਪਣੀਆਂ ਇੱਛਾਵਾਂ ਅਨੁਸਾਰ ਜਿਉਂਦੇ ਹਨ, ਕੀ ਇਹ ਪਿਤਾ ਦੀ ਬੇਨਤੀ ਅਤੇ ਮਾਤਾ ਦੀ ਆਸ ਨਹੀਂ ਹੈ ਕਿ ਉਹਨਾਂ ਦੀ ਸੰਤਾਨ ਪਿਆਰ ਦਾ ਜੀਵਨ ਜਿਉਣ?
예, 그렇게 해서 세상을 변화시켜 나가고 세상을 온전히 이루어갈 수 있는, 이래서 사랑은 율법에 뭐라고 했습니까?
ਅਜਿਹਾ ਕਰਕੇ ਅਸੀਂ ਦੁਨੀਆ ਨੂੰ ਬਦਲ ਸਕਦੇ ਹਾਂ। ਇਸ ਲਈ ਬਿਵਸਥਾ ਵਿੱਚ ਪਿਆਰ ਨੂੰ ਕੀ ਕਿਹਾ ਗਿਆ ਹੈ? ਇਸ ਨੂੰ ਕਿਹਾ ਗਿਆ ਹੈ ਕਿ ਇਹ ਪੂਰਾ ਕਰਦਾ ਹੈ।
완성이라고 되어 있습니다. 우리 그 장면만 한 번 더 찾아봅시다.
ਆਓ ਉਸ ਦ੍ਰਿਸ਼ ਨੂੰ ਦੇਖੀਏ।
로마서 십삼 장 팔 절의 말씀 함께 보겠습니다.
ਆਓ ਅਸੀਂ ਰੋਮੀਆਂ ਅਧਿਆਇ ਤੇਰਾਂ ਵਚਨ ਅੱਠ ਵੇਖੀਏ।
로마서 십삼 장 팔 절의 말씀 보시면 피차 사랑의 빚 외에는 아무에게든지 아무 빚도 지지 말라.
ਰੋਮੀਆਂ ਅਧਿਆਇ ਤੇਰਾਂ ਵਚਨ ਅੱਠ। ਇੱਕ ਦੂਏ ਨਾਲ ਪਿਆਰ ਕਰਨ ਤੋਂ ਬਿਨਾਂ ਕਿਸੇ ਦੇ ਕਰਜ਼ਦਾਰ ਨਾ ਰਹੋ, ਕਿਉਂਕਿ ਜਿਹੜਾ ਦੂਏ ਦੇ ਨਾਲ ਪਿਆਰ ਕਰਦਾ ਹੈ ਉਹਨੇ ਸ਼ਰ੍ਹਾ ਨੂੰ ਪੂਰਿਆਂ ਕੀਤਾ ਹੈ।
남을 사랑하는 자는 율법을 다 이루었느니라.
ਇਹ ਭਈ ਜ਼ਨਾ ਨਾ ਕਰ, ਖੂਨ ਨਾ ਕਰ, ਚੋਰੀ ਨਾ ਕਰ, ਲੋਭ ਨਾ ਕਰ ਅਤੇ ਜੇ ਕੋਈ ਹੋਰ ਹੁਕਮ ਵੀ ਹੋਵੇ ਤਾਂ ਸਭਨਾਂ ਦਾ ਤਾਤਪਰਜ ਐਨੀ ਗੱਲ ਵਿੱਚ ਹੈ ਭਈ ਤੂੰ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰ।
간음하지 말라, 살인하지 말라, 도적질하지 말라, 탐내지 말라 한 것과 그 외에 다른 계명이 있을지라도 네 이웃을 네 자신과 같이 사랑하라 하신 그 말씀 가운데 다 드러나니라. 사랑은 이웃에게 악을 행치 아니하나니 그러므로 사랑은 율법의 완성이니라 하였습니다.
ਪਿਆਰ ਗੁਆਂਢੀ ਦਾ ਕੁਝ ਬੁਰਾ ਨਹੀਂ ਕਰਦਾ, ਇਸ ਕਰਕੇ ਪਿਆਰ ਸ਼ਰ੍ਹਾ ਦਾ ਪੂਰਾ ਕਰਨਾ ਹੈ।
네. 하나님께서는 우리가 온전한 가운데 나아오기를 원하고 계십니다.
ਪਰਮੇਸ਼ਵਰ ਚਾਹੁੰਦੇ ਹਨ ਕਿ ਅਸੀਂ ਸੰਪੂਰਨ ਬਣੀਏ। ਕੀ ਦਸ ਹੁਕਮਾਂ ਵਿੱਚ ਇਹ ਹੁਕਮ ਨਹੀਂ ਹੈ, ਆਪਣੇ ਪਿਤਾ ਅਤੇ ਆਪਣੀ ਮਾਤਾ ਦਾ ਆਦਰ ਕਰੋ?
하나님의 그 율법 가운데서도 십계명 중에 내 부모를 공경하라는 말씀이 있지 않습니까? 즉 부모에게 효도하라는 뜻이 되겠습니다.
ਦੂਜੇ ਸ਼ਬਦਾਂ ਵਿੱਚ, ਸਾਨੂੰ ਆਪਣੇ ਮਾਤਾ ਪਿਤਾ ਪ੍ਰਤੀ ਆਪਣਾ ਸੰਤਾਨ ਹੋਣ ਦਾ ਫਰਜ਼ ਨਿਭਾਉਣਾ ਚਾਹੀਦਾ ਹੈ।
육적인 부모님에게도 우리가 효의 도를 다해야 되겠습니다.
ਸਾਨੂੰ ਆਪਣੇ ਸਰੀਰਕ ਮਾਤਾ ਪਿਤਾ ਪ੍ਰਤੀ ਅਜਿਹਾ ਕਰਨਾ ਚਾਹੀਦਾ ਹੈ।
그러나 그 이전에 앞서서 영의 부모님이신 하늘아버지, 하늘어머니께 우리가 효의 도를 다해야 되겠습니다.
ਹਾਲਾਂਕਿ, ਸਾਨੂੰ ਸਭ ਤੋਂ ਪਹਿਲਾਂ ਆਪਣੇ ਆਤਮਿਕ ਮਾਤਾ ਪਿਤਾ, ਸਵਰਗੀ ਪਿਤਾ ਅਤੇ ਮਾਤਾ ਦੇ ਪ੍ਰਤੀ ਸੰਤਾਨ ਦੇ ਆਪਣੇ ਫਰਜ਼ ਨੂੰ ਪੂਰਾ ਕਰਨਾ ਚਾਹੀਦਾ ਹੈ।
예, 형제자매 아름다운 연합과 화합과 또 사랑을 나누는 이와 같은 입장에서 하나님께서는 율법을 온전히 이룬 사람들이라고 이렇게 일깨워주고 있습니다.
ਪਰਮੇਸ਼ਵਰ ਸਾਨੂੰ ਯਾਦ ਦਿਵਾਉਂਦੇ ਕਿ ਜੋ ਲੋਕ ਭਰਾਵਾਂ ਅਤੇ ਭੈਣਾਂ ਵਿਚਕਾਰ ਪਿਆਰ ਤੇ ਏਕਤਾ ਸਾਂਝੀਆਂ ਕਰਦੇ ਹਨ, ਉਹੀ ਹਨ ਜੋ ਬਿਵਸਥਾ ਨੂੰ ਪੂਰਾ ਕਰਦੇ ਹਨ।
예, 그래서 하나님께서 사랑을 율법의 완성이라고 이렇게 일깨워 주셨습니다.
ਇਸੇ ਲਈ ਪਰਮੇਸ਼ਵਰ ਨੇ ਸਾਨੂੰ ਯਾਦ ਦਿਲਾਇਆ ਹੈ ਕਿ ਪਿਆਰ ਬਿਵਸਥਾ ਨੂੰ ਪੂਰਾ ਕਰਦਾ ਹੈ।
또한 하나님은 사랑이시라고 이렇게 알려주고 있습니다.
ਬਾਈਬਲ ਸਾਨੂੰ ਦੱਸਦੀ ਹੈ ਕਿ ਪਰਮੇਸ਼ਵਰ ਪਿਆਰ ਹੈ।
예, 우리 오늘 이 하늘 어버이날을 또 맞이해서 아버지 어머니께서 바라시는 바라심이 무엇인가 다시 한번 생각하면서 이 복음이 온 사마리아와 땅끝까지 다 전파되는 이와 같은 일, 결국 사랑의 마음 없이는 할 수 없는 일입니다.
ਜਿਵੇਂ ਕਿ ਅਸੀਂ ਸਵਰਗੀ ਮਾਤਾ ਪਿਤਾ ਦਿਵਸ ਮਨਾ ਰਹੇ ਹਾਂ, ਤਾਂ ਆਓ ਅਸੀਂ ਆਪਣੇ ਆਪ ਤੋਂ ਪੁੱਛੀਏ, ਪਿਤਾ ਅਤੇ ਮਾਤਾ ਕੀ ਚਾਹੁੰਦੇ ਹਨ? ਆਓ ਇਸ ਮਾਮਲੇ ਤੇ ਵਿਚਾਰ ਕਰੀਏ। ਅੰਤ ਵਿੱਚ, ਬਿਨਾਂ ਪਿਆਰ ਦੇ ਸਾਮਰੀਆ ਅਤੇ ਧਰਤੀ ਦੇ ਬੰਨੇ ਤੱਕ ਖੁਸ਼ਖਬਰੀ ਦਾ ਪ੍ਰਚਾਰ ਨਹੀਂ ਕੀਤਾ ਜਾ ਸਕਦਾ।
내 육신의 안위를 돌보고 내 육신의 평안만을 생각한다면 남이 지옥 가든 구원받지 못하든 아무런 관심을 가질 필요가 없겠습니다만, 아버지 어머니께서는 온 세상 모든 사람들에 대해서 그런 사랑을 나눠주라고
ਜੇ ਅਸੀਂ ਸਿਰਫ ਆਪਣੀ ਸਰੀਰਕ ਭਲਾਈ ਅਤੇ ਆਪਣੀ ਸ਼ਾਂਤੀ ਬਾਰੇ ਸੋਚਦੇ ਹਾਂ, ਤਾਂ ਸਾਨੂੰ ਇਸ ਗੱਲ ਦੀ ਚਿੰਤਾ ਨਹੀਂ ਹੋਵੇਗੀ ਕਿ ਕੀ ਦੂਸਰੇ ਲੋਕ ਬਚਾਏ ਜਾਣਗੇ ਜਾਂ ਨਹੀਂ। ਹਾਲਾਂਕਿ, ਪਿਤਾ ਅਤੇ ਮਾਤਾ ਨੇ ਸਾਨੂੰ ਉਸ ਪਿਆਰ ਨੂੰ ਸਾਰਿਆਂ ਨਾਲ ਸਾਂਝਾ ਕਰਨ ਲਈ ਕਿਹਾ।
ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਦੂਜਿਆਂ ਨੂੰ ਪ੍ਰਚਾਰ ਕਰੀਏ ਕਿ ਪਾਪਾਂ ਦੀ ਮਾਫੀ ਅਤੇ ਮੁਕਤੀ ਕਿਵੇਂ ਪ੍ਰਾਪਤ ਕਰੀਏ ਅਤੇ ਸਵਰਗ ਦੇ ਰਾਜ ਵਿੱਚ ਕਿਵੇਂ ਪ੍ਰਵੇਸ਼ ਕਰੀਏ।
저들이 죄 사함 받을 수 있고 구원받을 수 있고 천국 갈 수 있는 이런 길도 전부 알리는 일에 마음과 뜻을 다 하라고 이렇게 알려주셨습니다. 이제 우리 남은 모든 그 시간이 하나님께 효도하는 시간, 다시 말해서 온 세상을 하나님의 그 사랑으로 온전히 구원할 수 있는 저와 여러분들이 다 되시고, 전 세계 오대양 육대주 모든 대륙마다 각 국가마다 각 지방과 도시마다 다 이 복음이 온전히 다 전파되어서 사랑으로 변모되는 온 세상이 다 되어야 되겠습니다.
ਹੁਣ, ਸਾਡੇ ਕੋਲ ਬਚਿਆ ਹੋਇਆ ਸਾਰਾ ਸਮਾਂ ਪਰਮੇਸ਼ਵਰ ਦੀ ਸੇਵਾ ਵਿੱਚ ਸਮਰਪਿਤ ਹੋਣਾ ਚਾਹੀਦਾ ਹੈ। ਦੂਜੇ ਸ਼ਬਦਾਂ ਵਿੱਚ, ਸਾਨੂੰ ਪੂਰੀ ਦੁਨੀਆ ਨੂੰ ਪਰਮੇਸ਼ਵਰ ਦੇ ਪਿਆਰ ਨਾਲ ਬਚਾਉਣਾ ਚਾਹੀਦਾ ਹੈ। ਹਰ ਦੇਸ਼, ਖੇਤਰ ਅਤੇ ਸ਼ਹਿਰ ਵਿੱਚ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਜਾਣਾ ਚਾਹੀਦਾ ਹੈ ਤਾਂ ਜੋ ਦੁਨੀਆ ਪਿਆਰ ਦੁਆਰਾ ਬਦਲ ਸਕੇ।
예, 아버지 어머니께서 우리를 죽기까지 사랑하시고 십자가의 그 희생도 마다하지 않으시고 그 길을 걸어가신 하나님의 사랑을 우리가 올바르게 이해하고 깨달았다라고 한다면 세상 모든 사람들에게 그 같은 사랑을 나눌 수 있는 우리 하늘 가족들 다 되셔야 되겠습니다.
ਪਿਤਾ ਅਤੇ ਮਾਤਾ ਜੀ ਨੇ ਸਾਨੂੰ ਮੌਤ ਤੱਕ ਪਿਆਰ ਕੀਤਾ। ਜੇ ਅਸੀਂ ਸੱਚਮੁੱਚ ਪਰਮੇਸ਼ਵਰ ਦੇ ਪਿਆਰ ਨੂੰ ਸਮਝਦੇ ਹਾਂ ਜੋ ਸਲੀਬ ਤੇ ਬਲੀਦਾਨ ਕਰਨ ਤੋਂ ਝਿਜਕੇ ਨਹੀਂ, ਤਾਂ ਸਾਨੂੰ ਵੀ ਉਹੀ ਪਿਆਰ ਸਾਰਿਆਂ ਨਾਲ ਸਾਂਝਾ ਕਰਨਾ ਚਾਹੀਦਾ ਹੈ।
예, 모양만 하나님의 자녀이고 행동이나 실제 생활은 이방인과 같다라고 한다면 안 되겠습니다.
ਸਿਰਫ ਬਾਹਰੀ ਰੂਪ ਨਾਲ ਪਰਮੇਸ਼ਵਰ ਦੀ ਸੰਤਾਨ ਕਾਫੀ ਨਹੀਂ ਹੈ। ਸਾਡੇ ਕੰਮ ਗੈਰ ਯਹੂਦੀ ਲੋਕਾਂ ਨਾਲੋਂ ਵੱਖਰੇ ਹੋਣੇ ਚਾਹੀਦੇ ਹਨ।
예, 우리의 속과 우리의 겉이 다 하나님의 자녀들로서 하나님께 배운 그대로를 세상 모든 사람들에게 전할 수 있는 저와 여러분들이 다 되시고, 아버지 어머니께서 구원 주신 그 은혜에 항상 늘 감사할 수 있는 우리 시온 가족들 다 되시길 부탁드리겠습니다.
ਮੈਨੂੰ ਆਸ ਹੈ ਕਿ ਅਸੀਂ ਅੰਦਰੂਨੀ ਅਤੇ ਬਾਹਰੀ ਤੌਰ ਤੇ ਪਰਮੇਸ਼ਵਰ ਦੀਆਂ ਸੰਤਾਨਾਂ ਦੇ ਰੂਪ ਵਿੱਚ ਜੋ ਅਸੀਂ ਪਰਮੇਸ਼ਵਰ ਤੋਂ ਸਿੱਖਿਆ ਹੈ, ਉਸ ਨੂੰ ਲੋਕਾਂ ਤੱਕ ਪਹੁੰਚਾਵਾਂਗੇ ਅਤੇ ਮੁਕਤੀ ਲਈ ਅਸੀਂ ਹਮੇਸ਼ਾ ਪਿਤਾ ਅਤੇ ਮਾਤਾ ਦੇ ਧੰਨਵਾਦੀ ਰਹਾਂਗੇ। ਆਓ ਪਿਆਰ ਦੁਆਰਾ ਖੁਸ਼ਖਬਰੀ ਨੂੰ ਪੂਰਾ ਕਰੀਏ।
예, 사랑으로 완성하는 이 복음이 꼭 되도록 합시다.
ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ।
감사합니다. 복 많이 받으세요.